ਅੱਜ ਅਸੀਂ ਟੌਪਿਕ ਕਰਾਂਗੇ ਪੰਜਾਬੀ ਆਲੋਚਨਾ ਦਾ ਵਿਕਾਸ ਕ੍ਰਮ। ਸਭ ਤੋਂ ਪਹਿਲਾਂ ਇਹਦੀ ਆ ਗਈ ਇੰਟਰੋਡਕਸ਼ਨ। ਪੰਜਾਬੀ ਸਾਹਿਤ ਦੇ ਨਾਲ ਨਾਲ ਪੰਜਾਬੀ ਆਲੋਚਨਾ ਦਾ ਵੀ ਵਿਕਾਸ ਹੋਇਆ ਤੇ ਆਲੋਚਨਾ ਸਾਹਿਤ ਦਾ ਜਿਹੜਾ ਅਟੁੱਟ ਹਿੱਸਾ ਜਾਂ ਅੰਗ ਹੈ, ਕਿਉਂਕਿ ਇਹ ਰਚਨਾ ਦੀ ਸਮਝ, ਮੱਤ ਅਤੇ ਮੁਲਾਂਕਣ ਪ੍ਰਕਿਰਿਆ ਹੈ। ਜਿੱਥੇ ਸਾਹਿਤਿਕ ਰਚਨਾ ਹੁੰਦੀ ਹੈ, ਉੱਥੇ ਉਸਦੀ ਵਿਸ਼ਲੇਸ਼ਣ ਅਤੇ ਸਮੀਖਿਆ ਦੀ ਲੋੜ ਆਪ ਹੀ ਪੈਦਾ ਹੋ ਜਾਂਦੀ ਹੈ। ਤੇ ਅੱਗੇ ਹੈ, ਪੰਜਾਬੀ ਆਲੋਚਨਾ ਦਾ ਵਿਕਾਸ ਕਈ ਪੜਾਵਾਂ ਵਿੱਚੋਂ ਲੰਘਿਆ ਹੈ। ਇਹ ਸਾਹਿਤਿਕ ਵਿਕਾਸ ਨਾਲ ਜੁੜਿਆ ਹੋਇਆ ਹੈ, ਕਿਉਂਕਿ ਜਿੱਥੇ ਸਾਹਿਤ ਬਣਦਾ ਹੈ, ਉੱਥੇ ਉਸ ਦੀ ਸਮੀਖਿਆ ਅਤੇ ਵਿਸ਼ਲੇਸ਼ਣ ਦੀ ਲੋੜ ਵੀ ਪੈਂਦੀ ਹੈ। ਇਹ ਸੀ ਇੰਟਰੋਡਕਸ਼ਨ। ਹੁਣ ਅੱਗੇ ਆ ਜਾਂਦਾ ਹੈ ਪੰਜਾਬੀ ਆਲੋਚਨਾ ਦੇ ਵਿਕਾਸ ਦਾ ਕ੍ਰਮ। ਇਹਦਾ ਫਸਟ ਪੁਆਇੰਟ ਹੈ ਆਰੰਭਿਕ ਪੜਾਵ, ਜਿਹਦਾ ਸੀਗਾ ਪੁਰਾਤਨ ਕਾਲ ਤੋਂ 19ਵੀਂ ਸਦੀ ਤੱਕ, ਮਤਲਬ 19ਵੀਂ। ਇਸ ਸਮੇਂ ਪੰਜਾਬੀ ਸਾਹਿਤ ਧਾਰਮਿਕ ਅਤੇ ਭਾਵਨਾਤਮਕ ਰੂਪ ਵਿੱਚ ਸੀ ਤੇ ਆਲੋਚਨਾ ਦਾ ਰੂਪ ਵਿਗਿਆਨਿਕ ਜਾਂ ਤਾਰਕਿਕ ਨਹੀਂ ਸੀ, ਸਿਰਫ ਰਸਿਕਤਾ ਜਾਂ ਜਿਹੜੀ ਪ੍ਰਸ਼ੰਸਾ ਤੱਕ ਸੀਮਿਤ ਸੀ। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ, ਵਾਰਿਸ ਸ਼ਾਹ ਤੇ ਭਾਈ ਗੁਰਦਾਸ ਆਦਿ ਦੀਆਂ ਰਚਨਾਵਾਂ ਜਿਹੜੀਆਂ ਸੀ, ਆਦਿ ਦੀਆਂ ਰਚਨਾਵਾਂ ਉੱਤੇ ਵਿਚਾਰ ਲੋਕ ਮੌਖਿਕ ਤੌਰ 'ਤੇ ਕਰਦੇ ਸਨ। ਜਦੋਂ ਇਹ ਸਮਾਂ ਚੱਲਦਾ ਸੀ ਨਾ, ਉਦੋਂ ਜਿੰਨੀਆਂ ਵੀ ਰਚਨਾਵਾਂ ਜਿਹੜੀਆਂ ਰਚੀਆਂ ਜਾਂਦੀਆਂ ਸੀ, ਉਹਨਾਂ ਦਾ ਸਾਰਾ ਜਿਹੜਾ ਗਾ ਵਿਚਾਰ ਲੋਕ ਮੌਖਿਕ ਰੂਪ ਵਿੱਚ, ਮਤਲਬ ਕਿ ਬੋਲ ਕੇ ਜ਼ੁਬਾਨੀ ਕਰਦੇ ਸੀਗੇ, ਉਦੋਂ ਲਿਖਤੀ ਰੂਪ ਨਹੀਂ ਸੀ। ਉਸ ਤੋਂ ਅੱਗੇ ਆ ਜਾਂਦਾ ਆਰੰਭਿਕ ਆਧੁਨਿਕ ਪੜਾਵ। ਇਹਦਾ ਸਮਾਂ ਸੀਗਾ 1900 ਤੋਂ ਲੈ ਕੇ 1947 ਈਸਵੀ ਤੱਕ। ਇਹਦੇ ਵਿੱਚ ਹੈ, ਆਧੁਨਿਕਤਾ ਦੇ ਪ੍ਰਭਾਵ ਨਾਲ ਸਾਹਿਤਿਕ ਚੇਤਨਾ ਜਾਗੀ। ਇਸ ਦੌਰਾਨ ਪ੍ਰੋਫੈਸਰ ਪਿਆਰਾ ਸਿੰਘ ਗਿੱਲ, ਪ੍ਰੋਫੈਸਰ ਮੋਹਨ ਸਿੰਘ ਤੇ ਸੁੰਦਰ ਸਿੰਘ ਨਾਮਧਾਰੀ ਆਦਿ ਨੇ ਵਿਗਿਆਨਿਕ ਆਲੋਚਨਾ ਦੀ ਸ਼ੁਰੂਆਤ ਕੀਤੀ। ਵਿਭਿੰਨ ਧਾਰਨਾਵਾਂ ਜਿਵੇਂ ਕਿ ਰਸ ਸਿਧਾਂਤ, ਪ੍ਰਤੀਕਵਾਦ, ਰੋਮਾਂਟਿਕਤਾ ਆਦਿ ਸਾਹਿਤ ਵਿੱਚ ਦਾਖਲ ਹੋਇਆ। ਇਹ ਸੀ ਸਾਡਾ ਆਰੰਭਿਕ ਆਧੁਨਿਕ ਪੜਾਵ। ਉਸ ਤੋਂ ਅਗਲਾ ਪੁਆਇੰਟ ਹੈ ਆਜ਼ਾਦੀ ਤੋਂ ਬਾਅਦ ਵਾਲਾ ਪੜਾਵ ਕਿਹੜਾ ਸੀਗਾ? 1947 ਤੋਂ ਲੈ ਕੇ 1970 ਈਸਵੀ ਤੱਕ। ਇਹਦੇ ਵਿੱਚ ਹੈ, ਆਜ਼ਾਦੀ ਤੋਂ ਬਾਅਦ ਪੰਜਾਬੀ ਆਲੋਚਨਾ ਜਿਹੜੀ ਕਿ ਹੋਰ ਵੀ ਗੰਭੀਰ ਹੋ ਗਈ ਤੇ ਇਸ ਦੌਰ ਵਿੱਚ ਹਰਭਜਨ ਸਿੰਘ, ਤਰਸੇਮ ਹਰ ਤੇ ਪ੍ਰੋਫੈਸਰ ਤਾਰਾ ਸਿੰਘ ਆਦਿ ਆਲੋਚਕਾਂ ਨੇ ਆਧੁਨਿਕ ਆਲੋਚਨਾ ਦਾ ਰੂਪ ਨਿਰਧਾਰਿਤ ਕੀਤਾ ਤੇ ਇਹਦੇ ਵਿੱਚ ਹੀ ਮਾਰਕਸਵਾਦੀ, ਅਸਤਿਤਵਵਾਦੀ ਤੇ ਮਾਨਸਿਕ ਵਿਸ਼ਲੇਸ਼ਣਾਤਮਕ ਧਾਰਨਾਵਾਂ ਵੀ ਹੋਂਦ ਵਿੱਚ ਆਈਆਂ।
ਫਿਰ ਉਸ ਤੋਂ ਅਗਲਾ ਪੁਆਇੰਟ ਹੈ ਉੱਤਰ ਆਧੁਨਿਕ ਪੜਾਵ। ਇਹਦਾ ਸਮਾਂ ਸੀ 1970 ਤੋਂ ਅੱਜ ਤੱਕ ਦਾ ਜਿਹੜਾ ਚੱਲਦਾ ਪਿਆ। ਇਸ ਦੌਰ ਵਿੱਚ ਪੰਜਾਬੀ ਆਲੋਚਨਾ ਵਿੱਚ ਜਿਹੜੀ ਉੱਤਰ ਆਧੁਨਿਕਤਾ, ਨਾਰੀਵਾਦ, ਦਲਿਤ ਚੇਤਨਾ, ਉਪਨਿਵੇਸ਼ਵਾਦ, ਉੱਤਰ ਆਲੋਚਨਾ ਅਤੇ ਸੰਸਕ੍ਰਿਤਕ ਅਧਿਐਨ ਆਏ। ਆਲੋਚਕ ਕਿਹੜੇ ਸੀਗੇ? ਜਿਵੇਂ ਡਾਕਟਰ ਜਸਵੀਰ ਸਿੰਘ ਆਹਲੂਵਾਲੀਆ ਅਤੇ ਡਾਕਟਰ ਹਰਿੰਦਰ ਸਿੰਘ ਮਹੀ ਆਦਿ ਨੇ ਨਵੇਂ ਵਿਸ਼ਲੇਸ਼ਣਾਤਮਕ ਪੱਖ ਜੋੜੇ ਸਨ। ਇਹ ਵਾਲਾ ਸੀਗਾ ਉੱਤਰ ਆਧੁਨਿਕ ਦਾ ਪੜਾਵ। ਉਸ ਤੋਂ ਅਗਲਾ ਪੁਆਇੰਟ ਹੈ ਸਮਕਾਲੀ ਪੜਾਵ, ਜਿਹੜਾ 2000 ਤੋਂ ਅੱਜ ਤੱਕ ਜਿੰਨਾ ਵੀ ਅਸੀਂ ਚੱਲ ਰਿਹਾ ਪਿਆ ਹੈ। ਇਹਦੇ ਵਿੱਚ ਹੈ ਇੰਟਰਨੈਟ, ਮੀਡੀਆ ਅਤੇ ਗਲੋਬਲ ਪ੍ਰਭਾਵ ਨਾਲ ਆਲੋਚਨਾ ਦੇ ਨਵੇਂ ਰੂਪ, ਜਿਵੇਂ ਡਿਜੀਟਲ ਆਲੋਚਨਾ, ਮੀਡੀਆ ਆਲੋਚਨਾ ਅਤੇ ਸੰਸਕ੍ਰਿਤਕ ਅਧਿਐਨ ਆਲੋਚਨਾ ਆ ਰਹੇ ਹਨ। ਅਤੇ ਪੰਜਾਬੀ ਆਲੋਚਨਾ ਹੁਣ ਸਿਰਫ ਰਚਨਾ ਤੱਕ ਸੀਮਿਤ ਨਹੀਂ ਰਹੀ, ਸਗੋਂ ਸਮਾਜਿਕ, ਰਾਜਨੀਤਿਕ ਅਤੇ ਸੱਭਿਆਚਾਰਿਕ ਪਰਿਪੇਖ ਵਿੱਚ ਵੀ ਵਿਸ਼ਲੇਸ਼ਣ ਕਰਦੀ ਹੈ। ਇਹ ਸੀ ਸਾਡਾ ਸਮਕਾਲੀ ਪੜਾਵ, ਜਿਹੜਾ 2000 ਤੋਂ ਲੈ ਕੇ ਹੁਣ ਤੱਕ ਚੱਲਦਾ ਆ ਰਿਹਾ ਹੈ। ਲਾਸਟ ਵਿੱਚ ਆ ਜਾਂਦਾ ਸਿੱਟਾ, ਕਨਕਲੂਡਿੰਗ ਰਿਮਾਰਕਸ। ਇਸੇ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਪੰਜਾਬੀ ਆਲੋਚਨਾ ਦਾ ਵਿਕਾਸ-ਕ੍ਰਮ ਵਿੱਚ ਜੀਵੰਤ ਜਿਹੜੀ ਪ੍ਰਕਿਰਿਆ ਹੈ, ਜੋ ਸਮਾਜਿਕ, ਰਾਜਨੀਤਿਕ ਅਤੇ ਸਾਹਿਤਿਕ ਬਦਲਾਵ ਨਾਲ ਜੁੜ ਕੇ ਚਲਦੀ ਰਹੀ ਹੈ। ਅਤੇ ਆਲੋਚਨਾ ਹੁਣ ਸਿਰਫ ਰਚਨਾ ਦੀ ਗੁਣ ਅਵਗੁਣ ਪਰਖ ਨਹੀਂ, ਸਗੋਂ ਸਮਾਜਿਕ ਚੇਤਨਾ ਦਾ ਦਰਪਣ ਹੈ। ਇਹ ਸੀ ਸਾਡਾ ਕੁਐਸਚਨ ਪੰਜਾਬੀ ਆਲੋਚਨਾ ਦਾ ਵਿਕਾਸ ਅਤੇ ਕ੍ਰਮ।